ਚਾਹੇ_ਕਿੰਨੇ_ਸਕੇ_ਹੋਣ, ਜਦੋਂ ਤੱਕ ਅੱਖੀਂ ਨਾ ਦੇਖ ਲਓ, ਇਹਨਾਂ ਦੀ ਗੱਲਾਂ ਨਾ ਮੰਨਣਾ। ਕਹਿੰਦੇ ਹਨ ਦੋਸਤੋ, ਜਦੋਂ ਤੱਕ ਗੱਲ ਦੀ ਜੜ੍ਹ ਤੱਕ ਨਾ ਪਹੁੰਚ ਜਾਓ, ਉਦੋਂ ਤੱਕ ਕਿਸੇ ਨਤੀਜੇ ਤੇ ਨਹੀਂ ਪਹੁੰਚਣਾ ਚਾਹੀਦਾ। ਜੋ ਲੋਕ ਅੱਧੀ ਅਧੂਰੀ ਜਾਣਕਾਰੀ ਦੇ ਨਾਲ ਜਾਂ ਦੂਜਿਆਂ ਦੀਆਂ ਦੱਸੀਆਂ ਗੱਲਾਂ ਤੇ ਇੱਕਦਮ ਵਿਸ਼ਵਾਸ ਕਰ ਲੈਂਦੇ ਹਨ, ਉਹਨਾਂ ਦੀ ਜ਼ਿੰਦਗੀ ਵਿੱਚ ਸਿਰਫ ਪਛਤਾਵਾ ਹੀ ਰਹਿ ਜਾਂਦਾ ਹੈ। ਕਈ ਵਾਰ ਲੋਕ ਗਲਤਫਹਿਮੀ ਵਿੱਚ ਪੈ ਕੇ ਆਪਣਾ ਬਹੁਤ ਵੱਡਾ ਨੁਕਸਾਨ ਕਰ ਲੈਂਦੇ ਹਨ। ਇਸ ਲਈ ਜਦੋਂ ਤੱਕ ਆਪਣੀਆਂ ਅੱਖਾਂ ਨਾਲ ਨਾ ਦੇਖ ਲਓ, ਪੂਰੀ ਜਾਣਕਾਰੀ ਨਾ ਲੈ ਲਓ, ਤਦ ਤੱਕ ਨਤੀਜੇ ਤੱਕ ਨਾ ਪਹੁੰਚੋ। ਅੱਜ ਦੀ ਕਹਾਣੀ ਵੀ ਤੁਹਾਨੂੰ ਇਹੀ ਸਿਖਾਵੇਗੀ ਕਿ ਸਾਨੂੰ ਕਦੇ ਜਲਦਬਾਜ਼ੀ ਵਿੱਚ ਜਾਂ ਅੱਧੀ ਜਾਣਕਾਰੀ ਦੇ ਨਾਲ ਕਦੇ ਕੋਈ ਕੰਮ ਨਹੀਂ ਕਰਨਾ ਚਾਹੀਦਾ। ਖਾਸ ਕਰਕੇ ਜਦ ਆਪਣੇ ਪਰਿਵਾਰ ਦੀ ਗੱਲ ਹੋਵੇ, ਉਦੋਂ ਕਦੇ ਵੀ ਜਲਦਬਾਜ਼ੀ ਨਹੀਂ ਕਰਨੀ ਚਾਹੀਦੀ, ਨਾ ਸ਼ੱਕ ਦੇ ਆਧਾਰ ਤੇ ਫੈਸਲਾ ਲੈਣਾ ਚਾਹੀਦਾ ਹੈ। ਜੇਕਰ ਤੁਸੀਂ ਪਰਿਵਾਰ ਨੂੰ ਟੁੱਟਣ ਤੋਂ ਬਚਾਉਣਾ ਹੈ ਤਾਂ ਇਹਨਾਂ ਲੋਕਾਂ ਦੀਆਂ ਗੱਲਾਂ ਵਿੱਚ ਕਦੇ ਨਾ ਆਉਣਾ, ਨਹੀਂ ਤਾਂ ਬਹੁਤ ਪਛਤਾਉਣਾ ਪਵੇਗਾ। ਕਈ ਵਾਰ ਲੋਕਾਂ ਦੀਆਂ ਛੋਟੀਆਂ-ਛੋਟੀਆਂ ਗੱਲਾਂ ਬਹੁਤ ਵੱਡਾ ਨੁਕਸਾਨ ਕਰ ਜਾਂਦੀਆਂ ਹਨ। ਦੋਸਤੋ, ਇਹ ਕਹਾਣੀ ਤੁਹਾਨੂੰ ਗਲਤਫਹਿਮੀ ਦਾ ਸ਼ਿਕਾਰ ਹੋਣ ਤੋਂ ਬਚਾਵੇਗੀ। ਪੁਰਾਣੇ ਸਮੇਂ ਦੀ ਗੱਲ ਹੈ, ਇੱਕ ਪਿੰਡ ਵਿੱਚ ਮੋਹਨ ਨਾਮ ਦਾ ਮੁੰਡਾ ਰਹਿੰਦਾ ਸੀ। ਉਹ ਬਹੁਤ ਹੀ ਦਿਆਲੂ ਸੀ, ਪਰ ਉਹ ਬਹੁਤ ਗਰੀਬ ਸੀ। ਉਹ ਰੁਪਏ ਪੈਸੇ ਨਾਲ ਤਾਂ ਕਿਸੇ ਦੀ ਮਦਦ ਨਹੀਂ ਕਰ ਸਕਦਾ ਸੀ, ਪਰ ਆਪਣੇ ਸਰੀਰ ਨਾਲ ਹਰ ਕਿਸੇ ਦੀ ਮਦਦ ਕਰ ਦਿਆ ਕਰਦਾ ਸੀ। ਉਸਦੇ ਮਾਂ-ਪਿਓ ਬਚਪਨ ਵਿੱਚ ਹੀ ਉਸਨੂੰ ਛੱਡ ਕੇ ਦੁਨੀਆ ਤੋਂ ਚਲੇ ਗਏ ਸੀ, ਪਰ ਉਸਦੇ ਲਈ ਘਰ ਤੇ ਖੇਤੀ ਲਾਇਕ ਜ਼ਮੀਨ ਛੱਡ ਗਏ ਸੀ, ਜਿਸ ਵਿੱਚ ਉਹ ਖੇਤੀ ਕਰਕੇ ਆਪਣੇ ਖਾਣ ਪੀਣ ਦਾ ਇੰਤਜ਼ਾਮ ਕਰ ਲੈਂਦਾ ਸੀ। ਉਸਦਾ ਵਿਆਹ ਨਹੀਂ ਹੋਇਆ ਸੀ ਤੇ ਵਿਆਹ ਕਰਨਾ ਵੀ ਨਹੀਂ ਚਾਹੁੰਦਾ ਸੀ, ਪਰ ਇੱਕ ਦਿਨ ਇਹੋ ਜਿਹੀ ਕੁਝ ਗੱਲ ਹੋਈ ਕਿ ਨਾ ਚਾਹੁੰਦੇ ਹੋਏ ਵੀ ਉਸ ਨੂੰ ਵਿਆਹ ਕਰਨਾ ਪੈ ਗਿਆ। ਦਰਅਸਲ ਗੱਲ ਇਹੋ ਜਿਹੀ ਸੀ ਕਿ ਉਸਦੇ ਪਿੰਡ ਵਿੱਚ ਇੱਕ ਬੁੱਢੀ ਮਾਂ ਆਪਣੀ ਧੀ ਦੇ ਨਾਲ ਰਿਹਾ ਕਰਦੀ ਸੀ। ਉਸ ਬੁੱਢੀ ਮਾਂ ਦਾ ਵੀ ਉਸ ਧੀ ਤੋਂ ਇਲਾਵਾ ਕੋਈ ਹੋਰ ਨਹੀਂ ਸੀ। ਹੁਣ ਧੀ ਇਕੱਲੀ ਕੀ ਕਰ ਸਕਦੀ ਸੀ? ਘਰ ਦਾ ਕੰਮ ਕਰੇ ਜਾਂ ਖੇਤੀ ਦਾ ਕੰਮ? ਖੇਤੀ ਦਾ ਕੰਮ ਵੀ ਇਕੱਲੇ ਨਹੀਂ ਕਰ ਪਾਉਂਦੀ ਸੀ ਤੇ ਉੱਪਰੋਂ ਉਹ ਕੁੜੀ ਸੀ, ਸਮਾਜ ਨੂੰ ਦੇਖ ਕੇ ਵੀ ਚੱਲਣਾ ਪੈਂਦਾ ਹੈ। ਪੁਰਾਣੇ ਸਮੇਂ ਵਿੱਚ ਕੁੜੀਆਂ ਨੂੰ ਇਕੱਲੇ ਕਿਤੇ ਜਾਣਾ ਠੀਕ ਨਹੀਂ ਮੰਨਿਆ ਜਾਂਦਾ ਸੀ, ਕਿਤੇ ਬੁਰੀ ਇੱਛਾ ਵਾਲੇ ਲੋਕ ਉਸਦੇ ਨਾਲ ਕੋਈ ਅਣਹੋਣੀ ਨਾ ਕਰ ਦੇਣ ਜਾਂ ਫਿਰ ਕੋਈ ਉਸ 'ਤੇ ਦੋਸ਼ ਨਾ ਲਗਾ ਦੇਵੇ। ਇਹਨਾਂ ਸਾਰੀਆਂ ਗੱਲਾਂ ਨੂੰ ਧਿਆਨ ਵਿੱਚ ਰੱਖ ਕੇ ਕੁੜੀ ਘਰੋਂ ਬਾਹਰ ਘੱਟ ਨਿਕਲਦੀ ਸੀ। ਮੋਹਨ ਨੂੰ ਜਦ ਪਤਾ ਲੱਗਾ ਕਿ ਇਸ ਬੁੱਢੀ ਮਾਂ ਦੇ ਖੇਤ ਵਿੱਚ ਕੰਮ ਕਰਨ ਵਾਲਾ ਕੋਈ ਨਹੀਂ ਹੈ, ਤਾਂ ਉਹ ਉਸਦੀ ਖੇਤੀਬਾੜੀ ਵਿੱਚ ਮਦਦ ਕਰ ਦਿਆ ਕਰਦਾ ਸੀ। ਇੱਕ ਤਰ੍ਹਾਂ ਉਹਨਾਂ ਦੀ ਆਮਦਨ ਵੀ ਮੋਹਨ ਹੀ ਚਲਾਇਆ ਕਰਦਾ ਸੀ।
ਕਦੇ-ਕਦੇ ਬੁੱਢੀ ਮਾਂ ਬਿਮਾਰ ਪੈ ਜਾਂਦੀ ਤਾਂ ਉਸ ਦੀ ਸੇਵਾ ਵੀ ਕਰਿਆ ਕਰਦਾ ਸੀ ਤੇ ਉਸ ਦੀ ਦਵਾਈ ਦਾ ਪ੍ਰਬੰਧ ਕਰਦਾ। ਇੱਕ ਵਾਰ ਬੁੱਢੀ ਮਾਂ ਬਹੁਤ ਜ਼ਿਆਦਾ ਬਿਮਾਰ ਹੋ ਗਈ ਤਾਂ ਮੋਹਨ ਇੱਕ ਵੈਦ ਨੂੰ ਬੁਲਾ ਕੇ ਲਿਆਇਆ, ਪਰ ਵੈਦ ਦੀ ਦਵਾਈ ਨਾਲ ਵੀ ਬੁੱਢੀ ਮਾਂ ਨੂੰ ਕੋਈ ਰਾਹਤ ਨਾ ਮਿਲੀ। ਹੁਣ ਬੁੱਢੀ ਮਾਂ ਨੂੰ ਅਹਿਸਾਸ ਹੋ ਗਿਆ ਕਿ ਹੁਣ ਉਹ ਨਹੀਂ ਬਚ ਸਕੇਗੀ। ਉਸ ਨੂੰ ਇੱਕ ਚਿੰਤਾ ਖਾ ਰਹੀ ਸੀ ਕਿ ਮੇਰੇ ਮਰਨ ਤੋਂ ਬਾਅਦ ਮੇਰੀ ਧੀ ਦਾ ਕੀ ਹੋਵੇਗਾ, ਇਸ ਨਾਲ ਕੌਣ ਵਿਆਹ ਕਰੇਗਾ। ਤਾਂ ਉਸ ਨੂੰ ਖਿਆਲ ਆਇਆ ਕਿ ਮੈਂ ਤਾਂ ਐਵੇਂ ਹੀ ਪਰੇਸ਼ਾਨ ਹੋ ਰਹੀ ਹਾਂ, ਮੁੰਡਾ ਤਾਂ ਮੇਰੇ ਕੋਲ ਹੀ ਹੈ। ਕਿਸੇ ਨੇ ਮੇਰੇ ਵਰਗੀ ਮੰਦਬੁੱਧੀ ਨੂੰ ਦੇਖ ਕੇ ਜ਼ਰੂਰ ਇਹ ਕਹਾਵਤ ਕਹੀ ਹੋਵੇਗੀ ਕਿ ਗੋਦੀ 'ਚ ਮੁੰਡਾ ਤੇ ਨਗਰ ਵਿੱਚ ਢਿੰਡੋਰਾ। ਇੱਕ ਦਿਨ ਬੁੱਢੀ ਮਾਂ ਮੋਹਨ ਨੂੰ ਬੋਲੀ, ਪੁੱਤ, ਤੂੰ ਮੇਰੀ ਬਹੁਤ ਸੇਵਾ ਕੀਤੀ ਹੈ, ਜਿਸ ਦਾ ਉਪਕਾਰ ਅਸੀਂ ਕਦੇ ਨਹੀਂ ਚੁਕਾ ਸਕਦੇ। ਹੁਣ ਮੇਰਾ ਬਚਣਾ ਤਾਂ ਮੁਸ਼ਕਿਲ ਹੈ, ਕਿਸੇ ਵੀ ਸਮੇਂ ਮੇਰੇ ਸਾਹ ਰੁਕ ਸਕਦੇ ਹਨ। ਮੈਂ ਤੇਰੇ ਉਪਕਾਰਾਂ ਨਾਲ ਦੱਬੀ ਪਈ ਹਾਂ, ਪਰ ਉਸ ਦੇ ਬਾਵਜੂਦ ਤੂੰ ਮੇਰੇ ਤੇ ਇੱਕ ਹੋਰ ਉਪਕਾਰ ਕਰ ਦੇ, ਜਿਸ ਨਾਲ ਮੈਂ ਚੈਨ ਨਾਲ ਮਰ ਸਕਾਂ। ਮੋਹਨ ਬੋਲਿਆ, ਮਾਂ, ਮੈਂ ਤੁਹਾਡੀ ਹਰ ਗੱਲ ਮੰਨਣ ਨੂੰ ਤਿਆਰ ਹਾਂ। ਤਾਂ ਉਹ ਬੋਲੀ, ਮੇਰੇ ਮਰਨ ਤੋਂ ਬਾਅਦ ਤੂੰ ਮੇਰੀ ਧੀ ਨਾਲ ਵਿਆਹ ਕਰ ਲਵੀਂ, ਤੇਰੇ ਤੋਂ ਚੰਗਾ ਮੁੰਡਾ ਇਸ ਨੂੰ ਭਲਾ ਕਿੱਥੇ ਮਿਲ ਸਕਦਾ ਹੈ। ਦੋਸਤੋ, ਉਹ ਮੁੰਡਾ ਉਸ ਬੁੱਢੀ ਮਾਂ ਨੂੰ ਕੁਝ ਕਹਿ ਪਾਉਂਦਾ, ਐਨੇ ਵਿੱਚ ਉਸ ਬੁੱਢੀ ਮਾਂ ਦੇ ਪ੍ਰਾਣ ਪਖੇਰੂ ਉੱਡ ਗਏ। ਦੋਸਤੋ, ਇਸ ਤਰ੍ਹਾਂ ਮੋਹਨ ਨੂੰ ਉਸੇ ਕੁੜੀ ਨਾਲ ਵਿਆਹ ਕਰਨਾ ਪੈ ਗਿਆ ਤੇ ਉਸ ਨੂੰ ਆਪਣੀ ਪਤਨੀ ਬਣਾ ਕੇ ਉਹ ਘਰ ਲੈ ਆਇਆ ਤੇ ਉਸ ਦੇ ਨਾਲ ਰਹਿਣ ਲੱਗਿਆ। ਪਰ ਉਸ ਕੁੜੀ ਨੇ ਵਿਆਹ ਤੋਂ ਪਹਿਲਾਂ ਮੋਹਨ ਦੇ ਸਾਹਮਣੇ ਇੱਕ ਸ਼ਰਤ ਰੱਖੀ ਕਿ ਉਹ ਚੰਗੀ ਤਰ੍ਹਾਂ ਜਾਣਦਾ ਹੈ ਕਿ ਉਹ ਸ਼ਹਿਰ ਵਿੱਚ ਪੜ੍ਹਦੀ ਹੈ, ਹੁਣ ਉਹ ਸ਼ਹਿਰ 'ਚ ਜਾ ਕੇ ਕੋਈ ਕੰਮ ਕਰੇਗੀ ਤਾਂ ਉਸ ਨੂੰ ਉਹ ਰੋਕ ਨਹੀਂ ਲਗਾਵੇਗਾ, ਨਾ ਹੀ ਉਹ ਕਦੇ ਪੁੱਛੇਗਾ ਕਿ ਸ਼ਹਿਰ ਵਿੱਚ ਉਹ ਕਿਹੜਾ ਕੰਮ ਕਰਦੀ ਹੈ। ਦੋਸਤੋ, ਕੁੜੀ ਦੀ ਸ਼ਰਤ ਮੋਹਨ ਨੇ ਮੰਨ ਲਈ। ਹੁਣ ਤਾਂ ਉਹ ਕੁੜੀ ਹਫ਼ਤੇ 'ਚ ਸਿਰਫ ਇੱਕ ਦਿਨ ਉਸਦੇ ਕੋਲ ਰਹਿੰਦੀ ਸੀ ਤੇ ਬਾਕੀ ਦਿਨ ਸ਼ਹਿਰ ਵਿੱਚ ਰਹਿੰਦੀ ਸੀ। ਪਰ ਸ਼ਰਤ ਮੁਤਾਬਿਕ ਮੋਹਨ ਉਸ ਤੋਂ ਕੁਝ ਪੁੱਛਦਾ ਨਹੀਂ ਸੀ। ਕੁਝ ਦਿਨ ਬਾਅਦ ਪਿੰਡ ਦੇ ਲੋਕ ਵੀ ਮੋਹਨ ਨੂੰ ਪੁੱਛਣ ਲੱਗੇ ਕਿ ਤੇਰੀ ਘਰਵਾਲੀ ਸ਼ਹਿਰ ਵਿੱਚ ਕਿਹੜਾ ਕੰਮ ਕਰਦੀ ਹੈ? ਪਰ ਮੋਹਨ ਨੂੰ ਕੁਝ ਪਤਾ ਹੀ ਨਹੀਂ ਸੀ। ਸ਼ਰਤ ਮੁਤਾਬਿਕ ਉਹ ਕੁਝ ਪੁੱਛ ਵੀ ਨਹੀਂ ਸਕਦਾ ਸੀ, ਤਾਂ ਉਹ ਪਿੰਡ ਵਾਲਿਆਂ ਨੂੰ ਕੀ ਦੱਸਦਾ। ਆਖਰ ਉਸ ਨੂੰ ਕਹਿਣਾ ਹੀ ਪਿਆ ਕਿ ਭਰਾਵਾ, ਮੈਨੂੰ ਕੁਝ ਨਹੀਂ ਪਤਾ, ਉਸਨੇ ਕਦੇ ਮੈਨੂੰ ਦੱਸਿਆ ਹੀ ਨਹੀਂ ਕਿ ਉਹ ਕੀ ਕੰਮ ਕਰਦੀ ਹੈ ਤੇ ਨਾ ਮੈਂ ਕਦੇ ਉਸ ਤੋਂ ਪੁੱਛਿਆ ਕਿ ਉਹ ਕੀ ਕੰਮ ਕਰਦੀ ਹੈ। ਫਿਰ ਕੀ ਸੀ, ਉਸ ਤੋਂ ਦੇ ਖਿਲਾਫ ਆਵਾਜ਼ਾਂ ਉੱਠਣ ਲੱਗੀਆਂ। ਪਿੰਡ ਵਾਲਿਆਂ ਨੇ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ ਕਿ ਇਸ ਦੀ ਘਰਵਾਲੀ ਸ਼ਹਿਰ 'ਚ ਜਾ ਕੇ ਗਲਤ ਕੰਮ ਕਰਦੀ ਹੈ, ਉਸ ਦਾ ਚਰਿੱਤਰ ਚੰਗਾ ਨਹੀਂ ਹੈ, ਉਹ ਇੱਕ ਚਰਿੱਤਰਹੀਣ ਔਰਤ ਹੈ। ਜੇਕਰ ਸ਼ਹਿਰ ਵਿੱਚ ਨੌਕਰੀ ਕਰਦੀ ਹੁੰਦੀ ਤਾਂ ਮੋਹਨ ਨੂੰ ਜ਼ਰੂਰ ਦੱਸਦੀ, ਪਰ ਉਸ ਨੂੰ ਤਾਂ ਪਹਿਲਾਂ ਹੀ ਆਪਣੇ ਵਚਨ ਵਿੱਚ ਬੰਨ੍ਹ ਕੇ ਰੱਖ ਲਿਆ ਹੈ।
ਦੋਸਤੋ, ਹੌਲੀ-ਹੌਲੀ ਇਹ ਗੱਲ ਪਿੰਡ ਵਿੱਚ ਫੈਲ ਗਈ। ਮੋਹਨ ਨੂੰ ਦੇਖਦੇ ਹੀ ਲੋਕ ਉਸਦੇ ਸਾਹਮਣੇ ਹੀ ਉਲਟੀਆਂ ਸਿੱਧੀਆਂ ਗੱਲਾਂ ਕਰਨ ਲੱਗ ਪਏ। ਕੋਈ ਕਹਿੰਦਾ ਸੀ ਕਿ ਤੂੰ ਉਸ ਤੋਂ ਪੁੱਛ ਕਿਉਂ ਨਹੀਂ ਲੈਂਦਾ ਜਾਂ ਉਸਦੇ ਨਾਲ ਜਾ ਕੇ ਕਿਉਂ ਨਹੀਂ ਦੇਖ ਲੈਂਦਾ ਕਿ ਆਖਰ ਉਹ ਕਰਦੀ ਕੀ ਹੈ। ਪਿੰਡ ਵਾਲਿਆਂ ਦੀਆਂ ਗੱਲਾਂ ਸੁਣ ਕੇ ਮੋਹਨ ਤੰਗ ਆ ਚੁੱਕਿਆ ਸੀ। ਉਸ ਨੂੰ ਹੁਣ ਇਹ ਲੱਗਣ ਲੱਗਿਆ ਸੀ ਕਿ ਇਹ ਸਾਰੇ ਲੋਕ ਸੱਚ ਬੋਲ ਰਹੇ ਹਨ। ਉਹ ਜ਼ਰੂਰ ਕੋਈ ਗਲਤ ਕੰਮ ਕਰ ਰਹੀ ਹੈ, ਇਸ ਲਈ ਮੈਨੂੰ ਆਪਣੇ ਵਚਨਾਂ ਵਿੱਚ ਬੰਨ੍ਹ ਦਿੱਤਾ ਹੈ। ਦੋਸਤੋ, ਮੋਹਨ ਸੋਚਣ ਲੱਗਿਆ ਕਿ ਮੈਨੂੰ ਤਾਂ ਪਹਿਲਾਂ ਹੀ ਔਰਤਾਂ ਨਾਲ ਨਫ਼ਰਤ ਸੀ, ਇਸ ਲਈ ਵਿਆਹ ਨਹੀਂ ਕਰਨਾ ਚਾਹੁੰਦਾ ਸੀ, ਪਰ ਮਰਦੇ ਮਰਦੇ ਉਹ ਬੁੱਢੀ ਮਾਂ ਮੇਰੇ ਗਲੇ ਮੌਤ ਦਾ ਫੰਦਾ ਪਾ ਕੇ ਚਲੀ ਗਈ। ਹੁਣ ਨਾ ਤਾਂ ਮੈਂ ਜਿਉਂ ਸਕਦਾ ਹਾਂ, ਨਾ ਮੈਂ ਮਰ ਸਕਦਾ ਹਾਂ। ਉਸਦੇ ਮਨ ਵਿੱਚ ਤਰ੍ਹਾਂ ਤਰ੍ਹਾਂ ਦੇ ਗਲਤ ਵਿਚਾਰ ਉੱਠਣ ਲੱਗੇ। ਮੋਹਨ ਪਿੰਡ ਵਾਲਿਆਂ ਦੀਆਂ ਤਰ੍ਹਾਂ ਤਰ੍ਹਾਂ ਦੀਆਂ ਗੱਲਾਂ ਸੁਣ ਸੁਣ ਕੇ ਗੁੱਸੇ ਨਾਲ ਭਰ ਗਿਆ। ਦੋਨਾਂ ਵਿੱਚ ਜੋ ਵਿਸ਼ਵਾਸ ਸੀ, ਉਹ ਪਿੰਡ ਵਾਲਿਆਂ ਨੇ ਨਸ਼ਟ ਕਰ ਦਿੱਤਾ ਸੀ। ਉਹ ਸੋਚਣ ਲੱਗਿਆ, ਹੁਣ ਜਿਉਣ ਵਿੱਚ ਕੀ ਰੱਖਿਆ ਹੈ, ਮੈਨੂੰ ਆਤਮ ਹੱਤਿਆ ਕਰ ਲੈਣੀ ਚਾਹੀਦੀ ਹੈ। ਇਸੇ ਵਿਚਾਰ ਨਾਲ ਉਹ ਇੱਕ ਦਿਨ ਨਦੀ ਕਿਨਾਰੇ ਗਿਆ ਤੇ ਨਦੀ ਵਿੱਚ ਛਾਲ ਮਾਰ ਦਿੱਤੀ। ਸੰਜੋਗ ਵਸ ਇੱਕ ਮਹਾਤਮਾ ਜੀ ਨਦੀ ਤੇ ਇਸ਼ਨਾਨ ਕਰ ਰਹੇ ਸੀ ਤੇ ਉਹ ਬਹੁਤ ਚੰਗੀ ਤਰ੍ਹਾਂ ਤੈਰਨਾ ਜਾਣਦੇ ਸੀ। ਮਹਾਤਮਾ ਜੀ ਨੇ ਦੇਖਿਆ ਕਿ ਇੱਕ ਮੁੰਡਾ ਆਤਮ ਹੱਤਿਆ ਕਰਨ ਲਈ ਨਦੀ ਵਿੱਚ ਕੁੱਦਿਆ ਹੈ ਤੇ ਡੁੱਬ ਰਿਹਾ ਹੈ। ਤਾਂ ਮਹਾਤਮਾ ਜੀ ਨੇ ਤੈਰ ਕੇ ਮੋਹਨ ਨੂੰ ਬਚਾ ਲਿਆ ਤੇ ਕਿਨਾਰੇ ਖਿੱਚ ਲਿਆਏ। ਮੋਹਨ ਬੋਲਿਆ, ਤੁਸੀਂ ਮੈਨੂੰ ਕਿਉਂ ਬਚਾਇਆ? ਮੈਂ ਤਾਂ ਮਰਨ ਲਈ ਨਦੀ ਵਿੱਚ ਕੁੱਦਿਆ ਸੀ। ਮਹਾਤਮਾ ਜੀ ਬੋਲੇ, ਪਰ ਤੂੰ ਮਰਨਾ ਕਿਉਂ ਚਾਹੁੰਦਾ ਹੈ? ਦੁਨੀਆ 'ਚ ਜਿਉਣ ਲਈ ਲੋਕ ਕੀ ਕੀ ਉੱਦਮ ਕਰਦੇ ਹਨ ਤੇ ਤੂੰ ਹੈ ਕਿ ਮਰਨ ਤੇ ਆ ਗਿਆ। ਮੋਹਨ ਬੋਲਿਆ, ਮੇਰੀ ਘਰਵਾਲੀ ਬਦਚਲਨ ਹੋ ਗਈ ਹੈ। ਉਸ ਦੀ ਚਰਚਾ ਪਿੰਡ ਦੀ ਗਲੀ-ਗਲੀ ਵਿੱਚ ਹੋ ਰਹੀ ਹੈ। ਮੇਰੇ ਮਾਨ ਸਨਮਾਨ ਨੂੰ ਬਹੁਤ ਠੇਸ ਪਹੁੰਚੀ ਹੈ। ਮੈਂ ਉਸਦੇ ਲਈ ਜਿੰਦਾ ਨਹੀਂ ਰਹਿਣਾ ਚਾਹੁੰਦਾ ਜਿਸ ਨੇ ਮੇਰੇ ਸਨਮਾਨ ਨੂੰ ਮਿੱਟੀ ਵਿੱਚ ਮਿਲਾ ਦਿੱਤਾ। ਮੈਂ ਕਿਵੇਂ ਪਿੰਡ ਵਾਲਿਆਂ ਨੂੰ ਮੂੰਹ ਦਿਖਾਵਾਂਗਾ? ਮੈਂ ਕਿਵੇਂ ਉਹਨਾਂ ਨਾਲ ਨਜ਼ਰਾਂ ਮਿਲਾ ਕੇ ਗੱਲ ਕਰਾਂਗਾ? ਇਸ ਬਦਨਾਮੀ ਨੂੰ ਲੈ ਕੇ ਮੈਂ ਜਿਉਣਾ ਨਹੀਂ ਚਾਹੁੰਦਾ। ਮਹਾਤਮਾ ਜੀ ਬੋਲੇ, ਪੁੱਤ, ਕੀ ਤੂੰ ਆਪਣੀ ਪਤਨੀ ਨੂੰ ਕਦੇ ਗਲਤ ਕੰਮ ਕਰਦੇ ਹੋਏ ਦੇਖਿਆ ਹੈ ਜਾਂ ਕਿਸੇ ਮਰਦ ਦੇ ਨਾਲ ਆਉਂਦੇ ਜਾਂਦੇ ਉਸ ਨੂੰ ਦੇਖਿਆ ਹੈ? ਤਾਂ ਮੋਹਨ ਬੋਲਿਆ, ਨਹੀਂ ਮਹਾਰਾਜ, ਮੈਂ ਉਸ ਨੂੰ ਕਿਸੇ ਦੇ ਨਾਲ ਆਉਂਦੇ ਜਾਂਦੇ ਨਹੀਂ ਦੇਖਿਆ ਤੇ ਨਾ ਕੋਈ ਗਲਤ ਕੰਮ ਕਰਦੇ ਦੇਖਿਆ ਹੈ। ਮੈਂ ਤਾਂ ਉਸ ਨੂੰ ਅੱਜ ਤੱਕ ਕੁਝ ਕਰਦੇ ਦੇਖਿਆ ਹੀ ਨਹੀਂ ਹੈ ਕਿ ਉਹ ਸ਼ਹਿਰ 'ਚ ਜਾ ਕੇ ਕੀ ਕਰਦੀ ਹੈ। ਇਹ ਤਾਂ ਮੇਰੇ ਪਿੰਡ ਵਾਲੇ ਕਹਿ ਰਹੇ ਹਨ ਕਿ ਉਹ ਬਦਚਲਨ ਹੈ, ਮੈਨੂੰ ਧੋਖਾ ਦੇ ਰਹੀ ਹੈ। ਇਸ ਲਈ ਮੈਨੂੰ ਵੀ ਲੱਗਿਆ ਕਿ ਮੇਰੀ ਘਰਵਾਲੀ ਠੀਕ ਨਹੀਂ ਹੈ। ਦੋਸਤੋ, ਮਹਾਤਮਾ ਜੀ ਕਹਿਣ ਲੱਗੇ, ਪੁੱਤ, ਕੱਲ੍ਹ ਨੂੰ ਪਿੰਡ ਵਾਲੇ ਇਹ ਕਹਿਣ ਲੱਗਣ ਕਿ ਤੇਰੀਆਂ ਅੱਖਾਂ ਫੁੱਟ ਗਈਆਂ ਹਨ, ਤਾਂ ਤੂੰ ਮੰਨ ਲਵੇਂਗਾ? ਮੋਹਨ ਬੋਲਿਆ, ਇਹ ਗੱਲ ਮੈਂ ਕਿਵੇਂ ਮੰਨ ਲਵਾਂਗਾ? ਮਹਾਤਮਾ ਜੀ ਬੋਲੇ, ਠੀਕ ਉਸੇ ਤਰ੍ਹਾਂ ਇਹ ਗਲਤੀ ਤੇਰੀ ਘਰਵਾਲੀ ਦੇ ਨਾਲ ਵੀ ਤਾਂ ਹੋ ਸਕਦੀ ਹੈ। ਜੇਕਰ ਸ਼ੱਕ ਹੈ ਤਾਂ ਤੂੰ ਉਸ ਦਾ ਪਤਾ ਲਗਾ। ਤੈਨੂੰ ਉਸ ਦੇ ਹਰ ਕੰਮ ਤੇ ਨਜ਼ਰ ਰੱਖਣੀ ਚਾਹੀਦੀ ਹੈ। ਉਸ ਦੇ ਲਈ ਤੂੰ ਕਿਸੇ ਬੰਧਨ ਵਿੱਚ ਨਹੀਂ ਬੱਝਿਆ। ਇੱਕ ਪਤੀ ਦਾ ਫਰਜ਼ ਹੈ ਕਿ ਪਤਨੀ ਦੀਆਂ ਛੋਟੀਆਂ-ਛੋਟੀਆਂ ਗੱਲਾਂ ਦੀ ਜਾਣਕਾਰੀ ਰੱਖੇ, ਉਸ ਦੇ ਭਲੇ ਬੁਰੇ ਦਾ ਖਿਆਲ ਰੱਖੇ। ਹਵਾ ਵਿੱਚ ਸੁਣੀਆਂ ਸੁਣਾਈਆਂ ਗੱਲਾਂ ਤੇ ਵਿਸ਼ਵਾਸ ਕਰਨ ਵਾਲੇ ਲੋਕ ਕੰਨਾਂ ਦੇ ਕੱਚੇ ਹੁੰਦੇ ਹਨ ਤੇ ਇਹੋ ਜਿਹੇ ਲੋਕ ਅਕਸਰ ਚੰਗੇ ਦੋਸਤ ਜਾਂ ਚੰਗੀ ਪਤਨੀ ਨੂੰ ਗਵਾ ਦਿੰਦੇ ਹਨ। ਤੁਸੀਂ ਚਾਹੇ ਕਿੰਨੇ ਵੀ ਚੰਗੇ ਇਨਸਾਨ ਹੋ, ਫਿਰ ਵੀ ਤੁਸੀਂ ਕਿਸੇ ਨਾ ਕਿਸੇ ਦੀ ਨਜ਼ਰ ਵਿੱਚ ਬੁਰੇ ਜ਼ਰੂਰ ਹੁੰਦੇ ਹੋ, ਕਿਉਂਕਿ ਲੋਕ ਹਮੇਸ਼ਾ ਆਪਣੇ ਸਵਾਰਥ ਅਨੁਸਾਰ ਹੀ ਤੁਹਾਡੇ ਬਾਰੇ ਸੋਚਦੇ ਹਨ। ਜ਼ਰਾ ਸੋਚੋ, ਜੋ ਪਿੰਡ ਵਾਲੇ ਤੇਰੀ ਘਰਵਾਲੀ ਤੇ ਦੋਸ਼ ਲਗਾ ਰਹੇ ਹਨ, ਕੀ ਉਹਨਾਂ ਨੇ ਤੇਰੀ ਘਰਵਾਲੀ ਨੂੰ ਕੰਮ ਕਰਦੇ ਦੇਖਿਆ ਹੈ ਕਿ ਉਹ ਕੀ ਕਰਦੀ ਹੈ? ਬਸ ਐਵੇਂ ਹੀ ਹਵਾ ਵਿੱਚ ਗੱਲਾਂ ਮਾਰ ਰਹੇ ਹਨ, ਕਿਉਂਕਿ ਆਪਣੇ ਘਰ ਦੀ ਗੱਲ ਥੋੜ੍ਹੀ ਹੈ। ਦੂਜਿਆਂ ਦੇ ਬਾਰੇ ਚਾਹੇ ਜਿਹੋ ਜਿਹਾ ਬੋਲੋ, ਕੌਣ ਰੋਕਦਾ ਹੈ? ਇਹੀ ਤਾਂ ਦੁਨੀਆ ਦੀ ਫਿਤਰਤ ਹੈ। ਮਹਾਤਮਾ ਜੀ ਨੇ ਸਮਝਾਇਆ, ਪੁੱਤ, ਜਿਸ ਗੱਲ ਨੂੰ ਸੋਚ ਕੇ ਤੂੰ ਆਤਮ ਹੱਤਿਆ ਕਰ ਰਿਹਾ ਹੈ, ਜੇਕਰ ਉਹ ਗੱਲ ਸੱਚ ਨਾ ਹੋਈ ਤਾਂ ਕੀ ਪਿੰਡ ਵਾਲੇ ਤੈਨੂੰ ਜਿਉਂਦਾ ਕਰ ਦੇਣਗੇ? ਨਹੀਂ ਕਰ ਸਕਣਗੇ। ਰਹੀ ਗੱਲ ਤੇਰੇ ਸਨਮਾਨ ਦੀ, ਤਾਂ ਉਸਦੇ ਬਾਰੇ ਮੈਂ ਤੈਨੂੰ ਸਮਝਾਉਂਦਾ ਹਾਂ। ਮਹਾਤਮਾ ਨੇ ਇੱਕ ਰੁਪਇਆ ਆਪਣੀ ਝੋਲੀ ਵਿੱਚੋਂ ਕੱਢਿਆ ਤੇ ਮਿੱਟੀ ਵਿੱਚ ਸੁੱਟ ਦਿੱਤਾ ਤੇ ਬੋਲੇ, ਇਹ ਕੀ ਹੈ? ਤਾਂ ਮੋਹਨ ਨੇ ਕਿਹਾ, ਮਹਾਤਮਾ ਜੀ, ਇਹ ਤਾਂ ਰੁਪਇਆ ਹੈ। ਫਿਰ ਮਹਾਤਮਾ ਜੀ ਨੇ ਉਸ ਰੁਪਏ ਨੂੰ ਪੈਰ ਨਾਲ ਕੁਚਲ ਕੇ ਉਸ ਤੋਂ ਬਾਅਦ ਮੋਹਨ ਤੋਂ ਪੁੱਛਿਆ, ਹੁਣ ਇਹ ਕੀ ਹੈ? ਮੋਹਨ ਬੋਲਿਆ, ਮਹਾਤਮਾ ਜੀ, ਇਹ ਰੁਪਇਆ ਹੈ। ਫਿਰ ਮਹਾਤਮਾ ਜੀ ਨੇ ਉਸ ਨੂੰ ਚਿੱਕੜ ਵਿੱਚ ਸੁੱਟ ਦਿੱਤਾ। ਚਿੱਕੜ ਵਿੱਚੋਂ ਕੱਢ ਕੇ ਉਹਨਾਂ ਨੇ ਪੁੱਛਿਆ ਕਿ ਇਹ ਕੀ ਹੈ? ਤਾਂ ਮੋਹਨ ਨੇ ਜਵਾਬ ਦਿੱਤਾ, ਮਹਾਤਮਾ ਜੀ, ਇਹ ਰੁਪਇਆ ਹੀ ਹੈ। ਚਾਹੇ ਉਸ ਨੂੰ ਮਿੱਟੀ ਵਿੱਚ ਮਿਲਾ ਦਿਓ ਜਾਂ ਪਾਣੀ ਵਿੱਚ ਵਹਾ ਦਿਓ, ਚਾਹੇ ਚਿੱਕੜ ਵਿੱਚ ਸੁੱਟ ਦਿਓ, ਹੈ ਤਾਂ ਉਹ ਰੁਪਇਆ ਹੀ। ਮਹਾਤਮਾ ਜੀ ਬੋਲੇ, ਪੁੱਤ, ਇੱਕ ਨੇਕ ਦਿਲ ਇਨਸਾਨ ਇੱਕ ਰੁਪਏ ਦੀ ਤਰ੍ਹਾਂ ਹੁੰਦਾ ਹੈ। ਉਸ ਦੀ ਚਾਹੇ ਕੋਈ ਨਿੰਦਾ ਕਰ ਦੇਵੇ ਜਾਂ ਉਹ ਗਰੀਬ ਹੋ ਜਾਵੇ ਜਾਂ ਭੁੱਖਾ ਰਹਿ ਜਾਵੇ ਜਾਂ ਫਟੇ ਪੁਰਾਣੇ ਕੱਪੜੇ ਪਾਵੇ, ਉਸ ਦੇ ਮਾਨ ਸਨਮਾਨ ਵਿੱਚ ਕੋਈ ਫਰਕ ਨਹੀਂ ਪੈਂਦਾ। ਰਹੀ ਗੱਲ ਤੇਰੀ ਘਰਵਾਲੀ ਦੇ ਚਾਲ ਚੱਲਣ ਦੀ, ਤਾਂ ਹੁਣੇ ਸ਼ਹਿਰ ਚੱਲਦੇ ਹਾਂ ਤੇ ਦੇਖਦੇ ਹਾਂ ਕਿ ਉਹ ਕੀ ਕਰਦੀ ਹੈ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਵੇਗਾ। ਦੋਸਤੋ, ਇਸ ਤਰ੍ਹਾਂ ਮੋਹਨ ਮਹਾਤਮਾ ਜੀ ਦੇ ਨਾਲ ਸ਼ਹਿਰ ਵੱਲ ਨੂੰ ਚੱਲ ਪੈਂਦਾ ਹੈ। ਉਸ ਨੂੰ ਪਤਾ ਨਹੀਂ ਸੀ ਕਿ ਉਸ ਦੀ ਘਰਵਾਲੀ ਕਿੱਥੇ ਰਹਿੰਦੀ ਹੈ ਤੇ ਕੀ ਕੰਮ ਕਰਦੀ ਹੈ। ਉਸਨੇ ਸਿਰਫ ਸੁਣ ਰੱਖਿਆ ਸੀ ਕਿ ਲੋਕਾਂ ਦੇ ਮੂੰਹੋਂ ਕਿ ਉਹ ਗਲਤ ਕੰਮ ਕਰਦੀ ਹੈ। ਮਹਾਤਮਾ ਜੀ ਉਸ ਨੂੰ ਲੈ ਕੇ ਸ਼ਹਿਰ 'ਚ ਇੱਕ ਬੁੱਢੇ ਵੈਦ ਦੇ ਕੋਲ ਆਏ ਤੇ ਬੋਲੇ, ਵੈਦ ਜੀ, ਤੁਸੀਂ ਤਾਂ ਪੂਰੇ ਸ਼ਹਿਰ ਦੀ ਖਬਰ ਰੱਖਦੇ ਹੋ।
ਇਸ ਮੁੰਡੇ ਦੀ ਘਰਵਾਲੀ ਸ਼ਹਿਰ ਵਿੱਚ ਰਹਿੰਦੀ ਹੈ, ਪਰ ਇਸ ਨੂੰ ਇਹ ਨਹੀਂ ਪਤਾ ਕਿ ਉਹ ਕਿੱਥੇ ਰਹਿੰਦੀ ਹੈ ਤੇ ਕੀ ਕਰਦੀ ਹੈ। ਤਾਂ ਵੈਦ ਜੀ ਕਹਿੰਦੇ ਹਨ, ਦੇਖੋ ਭਰਾਵੋ, ਮੇਰੇ ਕੋਲ 100 ਕੁੜੀਆਂ ਕੰਮ ਕਰਦੀਆਂ ਹਨ, ਜਿਸ ਵਿੱਚੋਂ 4 ਵਿਆਹੀਆਂ ਹੋਈਆਂ ਹਨ। ਪਹਿਲਾਂ ਤੁਸੀਂ ਉਹਨਾਂ ਚਾਰਾਂ ਵਿੱਚੋਂ ਦੇਖ ਲਓ, ਜੇਕਰ ਉਹਨਾਂ ਵਿੱਚੋਂ ਨਹੀਂ ਮਿਲਦੀ ਤਾਂ ਮੈਂ ਉਹਨਾਂ 100 ਕੁੜੀਆਂ ਨੂੰ ਉਸਦੀ ਭਾਲ ਦਾ ਕੰਮ ਦੇ ਦੇਵਾਂਗਾ। ਦੋਸਤੋ, ਮੋਹਨ ਨੇ ਜਦ ਉਹਨਾਂ 4 ਵਿਆਹੀਆਂ ਹੋਈਆਂ ਕੁੜੀਆਂ ਚੋਂ ਆਪਣੀ ਘਰਵਾਲੀ ਨੂੰ ਦੇਖਿਆ ਤਾਂ ਉਹ ਉਹਨਾਂ ਵਿੱਚੋਂ ਇੱਕ ਸੀ। ਉਹ ਆਪਣੇ ਪਤੀ ਨੂੰ ਉੱਥੇ ਦੇਖ ਕੇ ਬੜੀ ਹੈਰਾਨ ਸੀ ਤੇ ਬੋਲੀ, ਤੁਸੀਂ ਇੱਥੇ ਕੀ ਕਰਨ ਆਏ ਹੋ? ਮਹਾਤਮਾ ਜੀ ਬੋਲੇ, ਧੀਏ, ਅਸੀਂ ਤਾਂ ਸੰਜੋਗ ਵਸ ਇੱਥੇ ਆ ਗਏ ਹਾਂ, ਨਹੀਂ ਤਾਂ ਤੇਰੀ ਮੂਰਖਤਾ ਕਾਰਨ ਇਹ ਨਦੀ ਵਿੱਚ ਜਾਨ ਦੇ ਜਾ ਰਿਹਾ ਸੀ। ਤੇਰੇ ਪਿੰਡ ਵਾਲਿਆਂ ਨੇ ਤੈਨੂੰ ਗਲਤ ਸਮਝ ਰੱਖਿਆ ਹੈ ਤੇ ਤੂੰ ਵੀ ਆਪਣੇ ਘਰ ਵਾਲੇ ਨੂੰ ਨਹੀਂ ਦੱਸਿਆ ਕਿ ਤੂੰ ਕੀ ਕਰ ਰਹੀ ਹੈ ਤੇ ਕਿੱਥੇ ਰਹਿੰਦੀ ਹੈ। ਉਲਟਾ ਉਸ ਤੋਂ ਤੂੰ ਵਚਨ ਲੈ ਰੱਖਿਆ ਹੈ ਕਿ ਤੇਥੋਂ ਕੁਝ ਪੁੱਛੇ ਨਾ। ਭਲਾ ਇਸ ਤਰ੍ਹਾਂ ਕਿਤੇ ਹੁੰਦਾ ਹੈ ਕਿ ਪਤੀ ਆਪਣੀ ਪਤਨੀ ਦੀ ਜਾਣਕਾਰੀ ਨਾ ਰੱਖਦਾ ਹੋਵੇ ਤੇ ਪਤਨੀ ਪਤੀ ਦੀ ਜਾਣਕਾਰੀ ਨਾ ਰੱਖੇ? ਜੇਕਰ ਇਸ ਤਰ੍ਹਾਂ ਦੀ ਗੱਲ ਹੁੰਦੀ ਹੈ ਤਾਂ ਦੋਨਾਂ ਦੇ ਸੰਬੰਧ ਵਿੱਚ ਦਰਾਰ ਪੈਣੀ ਸ਼ੁਰੂ ਹੋ ਜਾਂਦੀ ਹੈ, ਜਿਸ ਦਾ ਨਤੀਜਾ ਤੇਰੇ ਸਾਹਮਣੇ ਹੈ। ਤੇ ਮੈਨੂੰ ਤਾਂ ਆਪਣੀ ਕੁਟੀਆ ਵਿੱਚ ਹੋਣਾ ਚਾਹੀਦਾ ਸੀ, ਪਰ ਕਿਸੇ ਦੀ ਗਲਤਫਹਿਮੀ ਵਿੱਚ ਜਾਨ ਚਲੀ ਜਾਵੇ, ਉਸ ਨੂੰ ਬਚਾਉਣਾ ਤੇ ਉਸ ਦੀ ਗਲਤਫਹਿਮੀ ਨੂੰ ਦੂਰ ਕਰਨਾ ਮੇਰਾ ਫਰਜ਼ ਸੀ। ਇਸ ਲਈ ਮੈਂ ਕੁਟੀਆ 'ਚ ਭਜਨ ਕੀਰਤਨ ਤੋਂ ਜ਼ਿਆਦਾ ਇਹ ਕੰਮ ਕਰਨਾ ਜ਼ਰੂਰੀ ਸਮਝਿਆ। ਮੋਹਨ ਦੀ ਪਤਨੀ ਮੋਹਨ ਨੂੰ ਬੋਲੀ, ਤੂੰ ਤਾਂ ਮੈਨੂੰ ਬਚਪਨ ਤੋਂ ਜਾਣਦਾ ਹੈ, ਬਲਕਿ ਤੇਰੇ ਹੀ ਸਹਾਰੇ ਮੇਰਾ ਘਰ ਚੱਲਦਾ ਸੀ। ਤੇਰਾ ਅਹਿਸਾਨ ਮੇਰੇ ਉੱਪਰ ਬੜਾ ਵੱਡਾ ਹੈ, ਜਿਸ ਦੀ ਕੀਮਤ ਮੈਂ ਕਈ ਜਨਮ ਦੇ ਕੇ ਵੀ ਨਹੀਂ ਚੁਕਾ ਸਕਦੀ। ਤੂੰ ਸੋਚ ਵੀ ਕਿਵੇਂ ਲਿਆ ਕਿ ਮੈਂ ਤੈਨੂੰ ਧੋਖਾ ਦੇ ਦੇਵਾਂਗੀ? ਕੀ ਤੈਨੂੰ ਮੇਰੇ ਉੱਪਰ ਜ਼ਰਾ ਵੀ ਵਿਸ਼ਵਾਸ ਨਹੀਂ ਸੀ? ਤੂੰ ਤਾਂ ਜ਼ਰੂਰਤ ਤੋਂ ਜ਼ਿਆਦਾ ਭੋਲਾ ਨਿਕਲਿਆ। ਤੂੰ ਮੇਰੇ ਤੋਂ ਪੁੱਛ ਲੈਣਾ ਸੀ ਕਿ ਸ਼ਹਿਰ ਵਿੱਚ ਕਿਹੜਾ ਕੰਮ ਕਰਦੀ ਹਾਂ। ਮੈਂ ਕਿਤੇ ਬਹੁਤ ਮਿਹਨਤ ਵਾਲਾ ਕੰਮ ਤਾਂ ਨਹੀਂ ਕਰਦੀ। ਤੈਨੂੰ ਪੂਰਾ ਹੱਕ ਸੀ ਜਾਣਨ ਦਾ ਤੇ ਜੇਕਰ ਤੈਨੂੰ ਕੰਮ ਨਾ ਪਸੰਦ ਆਉਂਦਾ ਤਾਂ ਰੋਕਣ ਦਾ ਵੀ। ਪਤੀ ਪਤਨੀ ਵਿੱਚ ਗੱਲਬਾਤ ਕਰਨ ਨੂੰ ਕੋਈ ਬੰਧਨ ਨਹੀਂ ਰੋਕ ਸਕਦਾ। ਤੂੰ ਕਿਸੇ ਬੰਧਨ 'ਚ ਨਹੀਂ ਬੰਨ੍ਹਿਆ ਸੀ। ਮੰਨਿਆ ਕਿ ਮੈਂ ਨਾ ਸਮਝੀ ਵਸ ਵੱਡੀ ਭੁੱਲ ਕਰ ਦਿੱਤੀ ਸੀ, ਤੇਥੋਂ ਨਾ ਪੁੱਛਣ ਦਾ ਵਚਨ ਲੈ ਲਿਆ ਸੀ, ਪਰ ਤੈਨੂੰ ਮਿਲਣ ਤਾਂ ਹਰ ਹਫ਼ਤੇ ਆਇਆ ਕਰਦੀ ਸੀ। ਤੂੰ ਇੱਕ ਵਾਰ ਮੇਰੇ ਕੰਮ ਨੂੰ ਦੇਖਣ ਦੀ ਇੱਛਾ ਤਾਂ ਕਰ ਸਕਦਾ ਸੀ, ਪਰ ਤੂੰ ਇਸ ਤਰ੍ਹਾਂ ਕੁਝ ਨਹੀਂ ਕੀਤਾ, ਬਲਕਿ ਇੰਨਾ ਵੱਡਾ ਕਦਮ ਉਠਾਉਣ ਜਾ ਰਿਹਾ ਸੀ ਕਿ ਮੈਂ ਵੀ ਤੇਰੇ ਨਾਲ ਮਰਨ ਨੂੰ ਬੇਵੱਸ ਹੋ ਜਾਂਦੀ। ਹੁਣ ਵਾਅਦਾ ਕਰ ਕਿ ਮੇਰੇ ਨਾਲ ਸ਼ਹਿਰ 'ਚ ਹੀ ਰਹੇਂਗਾ, ਮੈਨੂੰ ਇੱਕ ਪਲ ਲਈ ਵੀ ਛੱਡ ਕੇ ਨਹੀਂ ਜਾਵੇਂਗਾ। ਇਸ ਦੇ ਲਈ ਤੈਨੂੰ ਵੀ ਵੈਦ ਦਾ ਕੰਮ ਸਿੱਖਣਾ ਹੋਵੇਗਾ। ਮੈਂ ਹੁਣ ਤੱਕ ਇਹਨਾਂ ਵੈਦ ਜੀ ਦੇ ਕੋਲ ਵੈਦ ਜੀ ਦਾ ਕੰਮ ਸਿੱਖ ਰਹੀ ਸੀ। ਮੈਂ ਇਹਨਾਂ ਤੋਂ ਇਹਨਾਂ ਦਾ ਕੰਮ ਸਿੱਖ ਲਿਆ ਹੈ ਤੇ ਜਦ ਸਿੱਖ ਕੇ ਪੱਕਾ ਤੂੰ ਹੋ ਜਾਵੇਂਗਾ ਤਾਂ ਅਸੀਂ ਉਹਨਾਂ ਜਾਹਲ ਪਿੰਡ ਵਾਲਿਆਂ ਨੂੰ ਦੱਸਣ ਜਾਵਾਂਗੇ ਕਿ ਅਸੀਂ ਕਿਹੜਾ ਧੰਦਾ ਕਰਦੇ ਹਾਂ। ਦੋਸਤੋ, ਉਸ ਦਿਨ ਤੋਂ ਮੋਹਨ ਤੇ ਉਸਦੀ ਘਰਵਾਲੀ ਸ਼ਹਿਰ ਵਿੱਚ ਰਹਿਣ ਲੱਗੇ। ਮੋਹਨ ਸ਼ਹਿਰ ਵਿੱਚ ਹੀ ਰਹਿ ਗਿਆ ਤੇ ਮਹਾਤਮਾ ਜੀ ਉਹਨਾਂ ਤੋਂ ਵਿਦਾ ਲੈ ਕੇ ਆਪਣੀ ਕੁਟੀਆ ਵਿੱਚ ਚਲੇ ਗਏ, ਪਰ ਜਾਂਦੇ ਜਾਂਦੇ ਕਹਿ ਗਏ ਕਿ ਜਲਦ ਹੀ ਤੁਹਾਨੂੰ ਆਪਣੇ ਪਿੰਡ ਵਾਪਸ ਆਉਣਾ ਹੋਵੇਗਾ। ਦੋਸਤੋ, ਕੁਝ ਦਿਨਾਂ ਬਾਅਦ ਮੋਹਨ ਨੂੰ ਪਤਾ ਲੱਗਿਆ ਕਿ ਪਿੰਡ ਵਿੱਚ ਭਿਆਨਕ ਬਿਮਾਰੀ ਫੈਲ ਗਈ ਹੈ, ਤਾਂ ਉਹ ਆਪਣੀ ਪਤਨੀ ਨੂੰ ਬੋਲਿਆ, ਸਾਨੂੰ ਆਪਣੇ ਪਿੰਡ ਵਾਲਿਆਂ ਦੀ ਮਦਦ ਕਰਨ ਲਈ ਚੱਲਣਾ ਚਾਹੀਦਾ ਹੈ, ਨਹੀਂ ਤਾਂ ਬਹੁਤ ਸਾਰੇ ਲੋਕ ਬੇਮੌਤ ਮਾਰੇ ਜਾਣਗੇ। ਹੁਣ ਦੋਨੋਂ ਪਿੰਡ ਦੇ ਲਈ ਨਿਕਲ ਜਾਂਦੇ ਹਨ। ਪਿੰਡ ਵਿੱਚ ਸੈਂਕੜੋਂ ਲੋਕ ਬਿਮਾਰ ਪਏ ਸੀ, ਪਰ ਉਸਦੀ ਪਤਨੀ ਦੀ ਸੂਝ-ਬੂਝ ਤੇ ਸਮੇਂ ਤੇ ਇਲਾਜ ਕਰਨ ਨਾਲ ਸਾਰੇ ਬਚ ਗਏ। ਦੋਨਾਂ ਨੇ ਮਿਲ ਕੇ ਸਾਰੇ ਬਿਮਾਰ ਲੋਕਾਂ ਦਾ ਇਲਾਜ ਕੀਤਾ ਤੇ ਉਹਨਾਂ ਨੂੰ ਬਚਾ ਲਿਆ ਸੀ। ਹੁਣ ਤਾਂ ਦੋਸਤੋ, ਜਿਸ ਰਸਤੇ ਤੇ ਉਸਦੀ ਪਤਨੀ ਨਿਕਲਦੀ ਸੀ, ਜੋ ਨਿੰਦਾ ਕਰਨ ਵਾਲੇ ਲੋਕ ਸੀ, ਉਸ ਨੂੰ ਦੇਖ ਕੇ ਉਹਨਾਂ ਦਾ ਸਿਰ ਆਪਣੇ ਆਪ ਸ਼ਰਮ ਨਾਲ ਨੀਵਾਂ ਹੋ ਜਾਂਦਾ ਸੀ। ਉਹ ਆਪਣੇ ਆਪ ਤੇ ਸ਼ਰਮਿੰਦਾ ਹੁੰਦੇ ਸੀ ਕਿ ਅਸੀਂ ਜਿਸ ਨੂੰ ਬਦਚਲਨ ਕਹਿੰਦੇ ਸੀ, ਉਹ ਅਸਲ ਵਿੱਚ ਇੱਕ ਵੈਦ ਹੈ, ਜਿਸ ਨੇ ਪੂਰੇ ਪਿੰਡ ਦੀ ਅੱਜ ਜਾਨ ਬਚਾਈ ਹੈ। ਜਦ ਮੋਹਨ ਆਪਣੀ ਪਤਨੀ ਦੇ ਨਾਲ ਵਾਪਸ ਸ਼ਹਿਰ ਆਉਣ ਲੱਗਿਆ ਤਾਂ ਪਿੰਡ ਵਾਲੇ ਉਸਦੇ ਰਸਤੇ ਵਿੱਚ ਆ ਕੇ ਖੜ੍ਹੇ ਹੋ ਗਏ ਤੇ ਬੋਲੇ, ਅਸੀਂ ਹੁਣ ਤੁਹਾਨੂੰ ਸ਼ਹਿਰ ਨਹੀਂ ਜਾਣ ਦੇਵਾਂਗੇ। ਤੁਸੀਂ ਪਿੰਡ ਵਿੱਚ ਹੀ ਰਹੋ ਤੇ ਪਿੰਡ ਵਾਲਿਆਂ ਦੀ ਜ਼ਿੰਦਗੀ ਬਚਾਉਣ ਦਾ ਕੰਮ ਕਰੋ। ਜੇਕਰ ਤੁਸੀਂ ਸਾਡੀ ਗੱਲ ਨਾ ਮੰਨੀ ਤਾਂ ਅਸੀਂ ਮੰਨ ਲਵਾਂਗੇ ਕਿ ਸਾਡੀ ਬਹੂ ਨੇ ਸਾਡੀਆਂ ਗਲਤੀਆਂ ਲਈ ਸਾਨੂੰ ਮਾਫ਼ ਨਹੀਂ ਕੀਤਾ। ਮੋਹਨ ਦੀ ਪਤਨੀ ਆਪਣੇ ਪਤੀ ਨੂੰ ਬੋਲੀ, ਅਸੀਂ ਇਹਨਾਂ ਨੂੰ ਨਾਰਾਜ਼ ਕਰਕੇ, ਇਹਨਾਂ ਦਾ ਦਿਲ ਤੋੜ ਕੇ ਸ਼ਹਿਰ ਨਹੀਂ ਜਾ ਸਕਦੇ। ਆਖਰ ਇਹ ਸਾਡੇ ਆਪਣੇ ਹਨ, ਇਹੀ ਸਾਡੇ ਚਾਚਾ ਚਾਚੀ, ਤਾਇਆ ਤਾਈ, ਦਾਦਾ ਦਾਦੀ ਤੇ ਭਰਾ ਭੈਣ ਹਨ। ਦੋਸਤੋ, ਇਸ ਤਰ੍ਹਾਂ ਦੋਵਾਂ ਨੇ ਪਿੰਡ ਵਿੱਚ ਹੀ ਆਪਣਾ ਇੱਕ ਵੈਦਖਾਨਾ ਖੋਲ੍ਹ ਲਿਆ ਤੇ ਆਦਰ ਦੇ ਨਾਲ ਮਹਾਤਮਾ ਜੀ ਨੂੰ ਬੁਲਾ ਕੇ ਉਹਨਾਂ ਤੋਂ ਆਸ਼ੀਰਵਾਦ ਲੈ ਕੇ ਸਮਾਜ ਸੇਵਾ ਵਿੱਚ ਲੱਗ ਗਏ। ਤਾਂ ਦੋਸਤੋ, ਬਿਨਾਂ ਸੋਚੇ ਵਿਚਾਰੇ ਕੋਈ ਕੰਮ ਨਹੀਂ ਕਰਨਾ ਚਾਹੀਦਾ, ਕਿਉਂਕਿ ਸਾਡੀ ਇਸੇ ਤਰ੍ਹਾਂ ਦੀ ਲਾਪਰਵਾਹੀ ਦਾ ਫਾਇਦਾ ਚੁੱਕ ਕੇ ਬੁਰੇ ਲੋਕ ਸਾਨੂੰ ਤੇ ਸਾਡੇ ਪਰਿਵਾਰ ਨੂੰ ਤੋੜਨ ਦਾ ਕੰਮ ਕਰਦੇ ਹਨ। ਇਸ ਲਈ ਇਸ ਕਹਾਣੀ ਤੋਂ ਸਿੱਖਿਆ ਲੈਂਦੇ ਹੋਏ ਸਾਨੂੰ ਪੂਰੀ ਸਾਵਧਾਨੀ ਦੇ ਨਾਲ ਸੋਚ ਵਿਚਾਰ ਕੇ ਫੈਸਲਾ ਲੈਣਾ ਚਾਹੀਦਾ ਹੈ। ਕਿਸੇ ਨਤੀਜੇ ਤੇ ਪਹੁੰਚਣ ਤੋਂ ਪਹਿਲਾਂ ਉਸਦਾ ਪ੍ਰੀਖਣ ਕਰ ਲੈਣਾ ਚਾਹੀਦਾ ਹੈ। ਸੁਣੀਆਂ ਸੁਣਾਈਆਂ ਗੱਲਾਂ ਤੇ ਕਦੇ ਵਿਸ਼ਵਾਸ ਨਹੀਂ ਕਰਨਾ ਚਾਹੀਦਾ। ਦੋਸਤੋ, ਮੈਂ ਉਮੀਦ ਕਰਦੀ ਹਾਂ ਕਿ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤਾਂ ਚਲੋ, ਆਪਣੀ ਕੀਮਤੀ ਰਾਏ ਸਾਨੂੰ ਕਮੈਂਟ ਸੈਕਸ਼ਨ ਵਿੱਚ ਜ਼ਰੂਰ ਦੇਣਾ ਤੇ ਜੇਕਰ ਸਾਡੇ ਚੈਨਲ ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲੈਣਾ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਧੰਨਵਾਦ।